Nihang singh ਤਿੰਨ ਸੌ ਮੀਟਰ ਦਾ ਦੁਮਾਲਾ ਅਤੇ ਤੀਹ ਕਿਲੋ ਵਜ਼ਨ ਦਾ ਭਾਰ ਸਿਰ ਉੱਪਰ ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ ਸਜਾ ਕੇ ਰੱਖਦੇ ਆ ਰਹੇ ਨੇ। ਜਿੱਥੇ ਪੰਜਾਬ ਅੰਦਰ ਪੂਰੀ ਗਰਮੀ ਪੈ ਰਹੀ ਹੈ ਅਤੇ ਲੋਕ ਗਰਮੀ ਤੋਂ ਬਚਾਅ ਵਾਸਤੇ ਘਰਾਂ ਵਿੱਚੋਂ ਬਾਹਰ ਨਹੀਂ ਨਿਕਲਦੇ ਹਨ, ਉੱਥੇ ਹੀ ਨੌਜਵਾਨ ਗਰਮੀ ਤੋਂ ਬਚਾਅ ਵਾਸਤੇ ਜ਼ਿਆਦਾਤਰ ਪੱਗਾਂ ਸਜਾਉਣ ਦੀ ਬਜਾਏ ਜ਼ਿਆਦਾਤਰ ਸਿਰਾਂ ਉੱਪਰ ਹਲਕੇ ਪਰਨੇ ਬੰਨੀ ਰੱਖਦੇ ਨੇ। ਉੱਥੇ ਹੀ ਤਰਨਤਾਰਨ ਜ਼ਿਲ੍ਹਾ ਅੰਦਰ ਪਿੰਡ ਚੁਤਾਲਾ ਤੋਂ ਇੱਕ ਮਿਸਾਲ ਕਾਇਮ ਕਰ ਵਿਖਾਈ ਹੈ। ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਰੋਜ਼ਾਨਾ ਹੀ ਤਿੰਨ ਸੌ ਮੀਟਰ ਅਤੇ ਜਿਸ ਦਾ ਤੀਹ ਕਿਲੋ ਵਜ਼ਨ ਵਾਲੇ ਦੁਮਾਲਾ ਰੋਜ਼ਾਨਾ ਆਪਣੇ ਸਿਰ ਉੱਪਰ ਸਜਾਉਣ ਅਤੇ ਨਿਹੰਗ ਬਣ ਕੇ ਰੂਪ ਵਿੱਚ ਰਹਿਣ ਦੀ ਇੱਕ ਮਿਸਾਲ ਕਾਇਮ ਕਰ ਦਿਖਾਈ ਹੈ। ਜਿੱਥੇ ਅੱਜਕੱਲ੍ਹ ਨੌਜਵਾਨ ਵੱਧ ਗਰਮੀ ਹੋਣ ਦੇ ਕਾਰਨ ਪਗੜੀਆਂ ਘੱਟ ਬੰਨ੍ਹ ਰਹੇ ਨੇ, ਉੱਥੇ ਇਹ ਇੱਕ ਮਿਸਾਲ ਸਭ ਦੇ ਸਾਹਮਣੇ ਨਜ਼ਰ ਆ ਰਹੀ ਹੈ।
ਚੁਰਾਸੀ ਜੀ।
ਨਹੀਂ, ਕਿੰਨੇ ਮੀਟਰ ਦਾ ਦਮਾਲਾ ਹੋਊਗਾ ਤੁਹਾਡਾ ਜਿਹੜਾ ਸਿਰ ਤੇ ਆ?
ਤਿੰਨ ਸੌ ਮੀਟਰ ਜੀ, ਤਿੰਨ ਸੌ ਮੀਟਰ।
ਹਾਂਜੀ
ਤਿੰਨ ਸੌ ਮੀਟਰ।
ਬਾਬਾ ਜੀ, ਤਿੰਨ ਸੌ ਮੀਟਰ ਦਾ ਦਮਾਲਾ ਬਣਿਆ, ਇੰਨੀ ਗਰਮੀ ਪੈ ਰਹੀ ਆ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਿਹੜੀ ਹੁਣ ਵਾਲੀ ਪੀੜ੍ਹੀ ਆ, ਆਹ ਵੱਡੇ ਮੋਟੇ ਦੇ ਆ, ਤੁਰੇ ਫਿਰਦੇ ਆ, ਕੋਈ ਇਹਨਾਂ ਥੋੜ੍ਹੀ ਸੋਝੀ ਆ ਜਾਵੇ, ਇਹ ਵੀ ਕੋਈ ਮੋਟਰਸਾਈਕਲਾਂ ਦਾ ਬੰਨ ਪਰਨੇ ਬੰਨ੍ਹਣ ਲੱਗ ਪੈਣ, ਇਹ ਵੀ ਕੋਈ ਬੰਦੇ ਦੀ ਨਸਲ ਆ ਜਾਣ। ਹੈਂ, ਜੇ ਤੁਰੇ ਫਿਰਦੇ ਰੋਡੇ ਮੋਟੇ ਬਣ ਕੇ ਭੇਡੂ ਭਾਡੂ ਜੇ, ਇਹ ਭੇਸ ਵਟਾ ਦੇਣ ਅਤੇ ਚੰਗੇ ਰਸਤੇ ਫੜ ਲੈਣ।
ਵੇਖਣ ਜਾਇਆ ਜਿਹੜਾ ਕਈ ਨਕ- ਨਕਲੀ ਡੇਰੇ ਵਾਲੇ ਜਾਂਦੇ ਪਏ ਆ, ਜਾਂ ਤੁਸੀਂ ਇਹ ਇਹਨਾਂ ਲਗਭਗ ਤਿੰਨ ਸੌ ਮੀਟਰ ਆ, ਕਿੰਨਾ ਵਜਨ ਹੋਊਗਾ ਇਹਦਾ?
ਪੈਂਤੀ ਕਿਲੋ ਜੀ, ਪੈਂਤੀ ਕਿਲੋ।
ਹਾਂਜੀ, ਪੈਂਤੀ ਮੀਟਰ। ਕੋਈ ਭਾਰ ਨਹੀਂ ਜਾਪਦਾ?
ਹਾਂਜੀ।
ਕੋਈ ਭਾਰ ਨਹੀਂ ਜਾਪਦਾ ਸਿਰ?
ਨਹੀਂ ਜੀ, ਗੁਰੂ ਸਾਹਿਬ ਦੀ ਕਿਰਪਾ ਜੀ।
ਕਿਹੜਾ ਪਿੰਡ ਆਪਣਾ?
ਚੁਤਾਲੇ ਜੀ।
ਡੇਲੀ ਇਸ ਤਰ੍ਹਾਂ ਆਉਂਦੇ ਪੈਦਲ ਹੀ?
ਹਾਂਜੀ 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 ਹਾਂਜੀ।
ਪੈਦਲ ਹੀ ਆਉਂਦੇ ਜੀ ਦਰਬਾਰ ਤੋਂ ਮੱਥਾ ਟੇਕਣ?